ਜੁੜੇ ਹੋ ਜੀ Bhupinder Royal YouTube channel ਦੇ ਨਾਲ। ਪਲੱਸ ਟੂ ਦਾ ਸਿਲੇਬਸ ਕਰਦੇ ਸੀਗੇ, ਪੱਤਰ ਸ਼ੁਰੂ ਕੀਤੇ ਨੇ ਅੱਜ। Plus two P S Punjab School Education Board ਦੇ ਵਿੱਚ ਹੈਗੇ ਨੇ ਪੱਤਰ ਲਿਖਣੇ, ਕਾਰੋਬਾਰੀ ਪੱਤਰ। ਪਲੱਸ ਟੂ ਤੋਂ ਬਾਅਦ ਤੁਸੀਂ ਕੋਈ ਕਾਰੋਬਾਰ ਕਰਨਾ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਕੋਈ ਕਾਰੋਬਾਰ ਕਰਨਾ, ਤਾਂ ਉਹਦੇ ਲਈ ਆਪਾਂ ਨੂੰ ਅੱਗੇ ਜਿੱਥੇ ਜਿੱਥੇ ਆਪਾਂ ਲਿੰਕ ਬਣਾਉਣੇ ਨੇ ਆਪਣੇ, ਜਿੱਥੇ ਜਾਣਾ, ਤਾਂ ਉਹਦੇ ਲਈ ਆਪਾਂ ਨੂੰ ਪੱਤਰ ਲਿਖਣਾ ਪੈਂਦਾ ਪਹਿਲਾਂ ਕੋਈ ਵੀ ਕੰਮ ਕਰਨ ਵਾਸਤੇ, ਤੇ ਉਹ ਜ਼ਰੂਰੀ ਨੇ ਇਹ ਆਉਣੇ, ਇਸੇ ਕਰਕੇ ਸਿਲੇਬਸ ਦੇ ਵਿੱਚ ਪਾਏ ਹੋਏ ਨੇ। ਤੇ ਸਿੱਖਾਂਗੇ ਅੱਜ ਆਪਾਂ ਇਹਨੂੰ ਲਿਖਣਾ ਕਿਵੇਂ ਹੈ, ਕੀ ਢੰਗ ਹੈ ਲਿਖਣ ਦਾ। ਤੇ ਪ੍ਰੀਖਿਆ ਦੇ ਪੱਖ ਤੋਂ ਤਾਂ ਦੇਖਣੇ ਹੀ ਨੇ, ਪ੍ਰੀਖਿਆ ਦੇ ਪੱਖ ਤੋਂ ਵੀ ਕਰਨੇ ਨੇ ਆਪਾਂ, ਕੋਈ ਗਲਤੀ ਨਹੀਂ ਰਹਿਣੀ ਚਾਹੀਦੀ। ਪ੍ਰੀਖਿਆ ਦੇ ਪੱਖ ਤੋਂ ਆਪਾਂ ਸਿੱਖ ਲੈ ਸਿੱਖਣੇ ਨੇ ਤੇ ਫਿਰ ਇਹਨਾਂ ਨੇ ਆਪਣੀ ਸਾਰੀ ਉਮਰ ਕੰਮ ਆਉਣਾ, ਠੀਕ ਹੈ ਜੀ। ਇਸੇ ਕਰਕੇ ਇਹ ਆਪਣੇ ਸਿਲੇਬਸ ਦੇ ਵਿੱਚ ਪਾਈ ਹੁੰਦੀਆਂ ਨੇ ਚੀਜ਼ਾਂ। ਤਾਂ ਲਿਖਣ ਦਾ ਢੰਗ ਕੀ ਹੈ? ਪਹਿਲਾਂ ਵੀ ਤੁਸੀਂ ਲਿਖਦੇ ਆਏ ਹੋ, ਸ਼ੁਰੂ ਤੋਂ ਪੱਤਰ ਲਿਖਦੇ ਆਏ ਹੋ ਤੁਸੀਂ, ਮਾਮੇ ਨੂੰ ਲਿਖਣਾ, ਚਾਚੇ ਨੂੰ ਲਿਖਣਾ, ਜਾਂ ਕਿਸੇ ਅਧਿਆਪਕ ਨੂੰ ਲਿਖਣਾ, ਜਾਂ ਕੋਈ ਹੋਰ। ਕਮੈਂਟ ਕਰਕੇ ਦੱਸਿਓ ਕਿ ਹੋਰ ਕਿਹਨੂੰ ਕਿਹਨੂੰ ਲਿਖਦੇ ਸੀਗੇ ਪੱਤਰ ਤੁਸੀਂ ਪਿਛਲੀਆਂ ਜਮਾਤਾਂ ਦੇ ਵਿੱਚ। ਦਸਵੀਂ ਦੇ ਵਿੱਚ ਵੀ ਹੈਗੇ ਨੇ, ਪਰ ਇਹ ਪਲੱਸ ਟੂ ਦੇ ਵਿੱਚ ਹੈਗੇ ਨੇ। ਸਾਰੇ ਤਰ੍ਹਾਂ ਦੇ ਪੱਤਰ ਆ ਜਾਣਗੇ ਹੁਣ ਤੁਹਾਨੂੰ। ਕੋਈ ਵੀ ਕਾਰੋਬਾਰ ਕਰਨਾ, ਕੋਈ ਕੰਮ ਕਰਨਾ, ਤਾਂ ਉਹਦੇ ਬਾਰੇ ਕਿਵੇਂ ਲਿਖਣਾ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਪੱਤਰ ਲਿਖਣ ਦਾ ਢੰਗ ਕੀ ਹੈ? ਪਿੰਡ ਤੇ ਡਾਕਖਾਨਾ, ਜੇ ਤਾਂ ਇਕੱਠਾ ਫੇਰ ਤਾਂ ਇਕੱਠਾ ਹੀ ਲਿਖ ਦੇਣਾ, ਉਸੇ ਪਿੰਡ ਦੇ ਵਿੱਚ ਹੈ, ਡਾਕਖਾਨਾ ਵੀ ਹੈਗਾ, ਠੀਕ ਹੈ। ਕੋਈ ਜਿਵੇਂ ਕਸਬੇ ਹੁੰਦੇ ਨੇ, ਕੋਈ ਵੀ ਇੱਥੇ ਪਿੰਡ ਦਾ ਨਾਮ ਲਿਖ ਦਿਓ, ਡਕਾਲਾ ਜਾਂ ਬਸੰਤਪੁਰਾ, ਕੋਈ ਵੀ ਜਿਹੜੇ ਤੁਹਾਡੇ ਮਤਲਬ ਤੁਹਾਡਾ ਆਪਣਾ ਹੈਗਾ। ਜੇ ਤਾਂ ਇਕੱਠਾ ਕਸਬਾ ਹੈ ਨਾ, ਡਾਕਖਾਨਾ ਤੇ ਪਿੰਡ ਇਕੱਠਾ, ਫੇਰ ਐਵੇਂ ਆਏਗਾ। ਉਹ ਤੋਂ ਬਾਅਦ ਜ਼ਿਲ੍ਹਾ ਕੀ ਹੈ? ਅੰਮ੍ਰਿਤਸਰ, ਪੂਰਾ ਜ਼ਿਲ੍ਹਾ ਲਿਖ ਕੇ ਪਿੱਛੇ ਡੰਡੀ ਪਾਉਣੀ ਹੈ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਹਵਾਲਾ ਨੰਬਰ ਹੁੰਦਾ ਪੱਤਰਾਂ ਦੇ ਵਿੱਚ, ਜਿਹੜੇ ਕਾਰੋਬਾਰੀ ਪੱਤਰ ਹੁੰਦੇ ਨੇ ਉਹਨਾਂ ਦੇ ਵਿੱਚ ਹਵਾਲਾ ਨੰਬਰ ਦੇਣਾ ਜ਼ਰੂਰੀ ਹੁੰਦਾ। ਕੁਛ ਵੀ ਲਿਖ ਦੋ ਹਵਾਲਾ ਨੰਬਰ, ਜੋ ਤੁਸੀਂ ਆਪਣੇ ਉਹਦੇ ਅਨੁਸਾਰ ਹੁੰਦਾ ਇਹ। ਤੇ ਉਹ ਤੋਂ ਬਾਅਦ ਪਾਉਣਾ ਕੌਮਾ ਪਾਉਣਾ ਇੱਥੇ। ਫੇਰ ਲਿਖਣੀ ਹੁੰਦੀ ਹੈ ਮਿਤੀ, ਕਿੰਨੀ ਤਰੀਕ ਨੂੰ ਆਪਾਂ ਪੱਤਰ ਲਿਖਿਆ, ਮਿਤੀ ਲਿਖਣੀ ਜ਼ਰੂਰੀ ਹੁੰਦੀ ਹੈ। ਤੇ ਮਿਤੀ ਦੇ ਵਿੱਚ ਲਿਖਾਂਗੇ ਆਪਾਂ ਅੱਜ ਛੇ ਅਗਸਤ ਹੈ ਦੋ ਹਜ਼ਾਰ ਪੱਚੀ। ਪ੍ਰੀਖਿਆ ਦੇ ਵਿੱਚ ਵੀ ਤੁਸੀਂ ਉਹੀ ਮਿਤੀ ਲਿਖੋਗੇ ਜਿਹੜੀ ਪ੍ਰੀਖਿਆ ਦੀ ਹੈਗੀ ਹੈ ਤੁਹਾਡੀ, ਠੀਕ ਹੈ ਜੀ। ਇਹ ਤਾਂ ਸੀਗਾ ਜੇ ਪਿੰਡ ਤੇ ਡਾਕਖਾਨਾ ਇਕੱਠਾ ਇੱਕੋ ਹੀ ਹੈ। ਜੇ ਤੁਹਾਡਾ ਪਿੰਡ ਤੇ ਡਾਕਖਾਨਾ ਇਕੱਠਾ ਨਹੀਂ ਹੈ, ਅਲੱਗ-ਅਲੱਗ ਹੈ, ਫੇਰ ਕੀ ਢੰਗ ਹੈ ਲਿਖਣ ਦਾ, ਫੇਰ ਦੱਸਦੀ ਹਾਂ ਤੁਹਾਨੂੰ ਫੇਰ ਕਿਵੇਂ ਲਿਖਣਾ। ਫਿਰ ਪਹਿਲਾਂ ਪਿੰਡ ਲਿਖਣਾ, ਪਿੰਡ ਦਾ ਨਾਮ, ਮਤਲਬ ਕਿ ਉੱਥੇ ਡਾਕਖਾਨਾ ਨਹੀਂ ਹੈਗਾ, ਕੋਈ ਵੀ ਪਿੰਡ ਲਿਖ ਦਿਓ, ਜਿਹੜੇ ਜਿਵੇਂ ਛੋਟੇ ਪਿੰਡ ਹੁੰਦੇ ਨੇ। ਸ਼ੇਖੂਪੁਰਾ। ਡਾਕਖਾਨਾ ਅਲੱਗ ਹੋਏਗਾ ਕੋਈ, ਜਿਹੜਾ ਵੀ ਕੋਈ ਹੈਗਾ। ਮੂਲਾਪੁਰ। ਠੀਕ ਹੈ ਜੀ। ਇਹ ਤੁਹਾਡੇ ਆਪਣੇ ਪਿੰਡਾਂ ਦੇ ਹਿਸਾਬ ਨਾਲ ਹੁੰਦਾ ਤੇ ਇੱਥੇ ਵੀ ਕੰਮ ਆਏਗਾ। ਹੁਣ ਇਹ ਹੈ ਕਿੱਥੇ ਦੇ? ਜ਼ਿਲ੍ਹਾ ਅੰਮ੍ਰਿਤਸਰ ਹੈ, ਬਠਿੰਡਾ, ਜੋ ਵੀ ਹੈਗਾ ਉਹ ਲਿਖ ਦਾਂਗੇ, ਪਟਿਆਲਾ। ਠੀਕ ਹੈ ਜੀ। ਜੋ ਵੀ ਹੈਗਾ ਤੁਹਾਡਾ, ਉਹ ਤੁਹਾਨੂੰ ਪਤਾ ਹੋਏਗਾ ਕਿ ਕਿਹੜਾ, ਤਾਂ ਉਹ ਲਿਖ ਦੇਣਾ ਆਪਾਂ। ਇਹ ਹੈਗਾ ਆਪਣਾ ਪੱਤਰ ਲਿਖਣ ਸ਼ੁਰੂ ਕਰਨ ਦਾ ਢੰਗ। ਸਭ ਤੋਂ ਪਹਿਲਾਂ ਪਿੰਡ ਦਾ ਨਾਮ, ਫਿਰ ਡਾਕਖਾਨਾ, ਫਿਰ ਜ਼ਿਲ੍ਹਾ, ਉਸ ਤੋਂ ਬਾਅਦ ਹਵਾਲਾ ਨੰਬਰ ਤੇ ਮਿਤੀ। ਠੀਕ ਹੈ ਜੀ। ਸਾਰੇ ਪੱਤਰਾਂ 'ਚ ਇਹੀ ਲਿਖਣਾ। ਇਹ ਸੱਜੇ ਹੱਥ ਲਿਖਿਆ ਜਾਂਦਾ, ਜਾਂ ਹੁਣ ਕੀ ਹੈ, ਹੁਣ ਜਿਹੜਾ ਕੋਈ ਜ਼ਿਆਦਾ ਇੰਗਲਿਸ਼ ਦੇ ਵਿੱਚ ਚੱਲਦਾ, ਖੱਬੇ ਹੱਥ ਹੀ ਆਉਂਦਾ ਸਾਰਾ ਕੁਝ, ਇੱਧਰਲੀ ਸਾਈਡ, ਉਹ ਵੀ ਲਿਖ ਦੋ ਤਾਂ ਵੀ ਠੀਕ ਹੈ, ਉਹ ਗਲਤ ਨਹੀਂ ਹੈਗਾ ਕੋਈ। ਖੱਬੇ ਪਾਸੇ ਹੀ ਲਿਖ ਦੋ ਸਾਰਾ ਕੁਝ, ਪਰ ਇਹ ਕੌਮੇ ਡੰਡੀਆਂ ਦਾ ਧਿਆਨ ਰੱਖਣਾ। ਜ਼ਿਲ੍ਹਾ ਲਿਖਣ ਤੋਂ ਬਾਅਦ ਡੰਡੀ ਪਾਉਣੀ ਹੈ। ਉਹ ਤੋਂ ਬਾਅਦ ਆ ਗਿਆ ਸੇਵਾ ਵਿਖੇ। ਸੇਵਾ ਵਿਖੇ ਤੋਂ ਬਾਅਦ ਕੌਮਾ ਨਹੀਂ ਪੈਂਦਾ, ਧਿਆਨ ਰੱਖਣਾ ਇਸ ਗੱਲ ਦਾ, ਕਿਉਂਕਿ ਇੱਥੇ ਕੋਈ ਵੀ ਗੱਲ ਖਤਮ ਨਹੀਂ ਹੋਈ। ਹੁਣ ਲਿਖਣਾ ਕਿਹਨੂੰ ਹੈ ਆਪਾਂ? ਕਰਜ਼ਾ ਲੈਣ ਸੰਬੰਧੀ ਲਿਖ ਰਹੇ ਹਾਂ ਆਪਾਂ, ਤਾਂ ਬੈਂਕ ਨੂੰ ਲਿਖਾਂਗੇ, ਕਿਉਂਕਿ ਬੈਂਕ ਹੀ ਦਿੰਦੀ ਹੈ ਕਰਜ਼ਾ। ਸ਼ਾਖਾ ਪ੍ਰਬੰਧਕ ਸਾਹਿਬ, ਕਿਹੜਾ ਬੈਂਕ ਹੈ? ਸਟੇਟ ਬੈਂਕ ਆਫ ਇੰਡੀਆ ਜਾਂ ਪੰਜਾਬ ਨੈਸ਼ਨਲ ਬੈਂਕ ਹੈ, ਜਿਹੜਾ ਵੀ ਕੋਈ ਹੈਗਾ ਤੁਹਾਡੇ ਨੇੜੇ ਉਹ ਲਿਖੋਗੇ। ਆਪਣੇ ਨੇੜੇ ਦੇ ਬੈਂਕ ਬਾਰੇ ਲਿਖੀਦਾ। ਕਿੱਥੇ ਦਾ ਇਹ? ਹੁਣ ਉੱਥੇ ਬਠਿੰਡਾ, ਤੁਸੀਂ ਬਠਿੰਡੇ ਦਾ ਲਿਖੋਗੇ ਨਾ, ਫਿਰ ਪਟਿਆਲਾ ਨਹੀਂ ਲਿਖੋਗੇ ਜਿੱਥੇ ਤੁਸੀਂ ਹੈਗੇ। ਅੰਮ੍ਰਿਤਸਰ ਸੀਗੇ ਤਾਂ ਅੰਮ੍ਰਿਤਸਰ ਦਾ ਲਿਖੋਗੇ। ਹੁਣ ਇਹ ਬੈਂਕ ਤੁਹਾਡਾ ਬਠਿੰਡਾ ਜਾਂ ਫਿਰ ਇਹ ਇੱਥੇ ਕਿੱਥੇ ਹੋਏਗਾ? ਮੂਲਾਪੁਰ। ਠੀਕ ਹੈ ਜੀ, ਜਿੱਥੇ ਤੁਹਾਡਾ ਡਾਕਖਾਨਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਇਹ ਤੁਸੀਂ ਆਪਣੇ ਲਿਖਣੇ ਨੇ। ਤੇ ਉਸ ਤੋਂ ਬਾਅਦ ਵਿਸ਼ਾ ਕੀ ਹੈ? ਵਿਸ਼ਾ ਲਿਖਣਾ ਬਹੁਤ ਜ਼ਰੂਰੀ ਹੁੰਦਾ ਇਹਨਾਂ ਦੇ ਵਿੱਚ, ਕਿਉਂਕਿ ਜਿਹੜੇ ਦਫ਼ਤਰ ਨੇ ਉੱਥੇ ਕਾਫੀ ਜ਼ਿਆਦਾ ਉਹ ਹੁੰਦੇ ਨੇ, ਤੇ ਦਫ਼ਤਰਾਂ ਦੇ ਵਿੱਚ ਉਸ ਅਧਿਕਾਰੀ ਕੋਲ ਪੱਤਰ ਤੁਹਾਡਾ ਤਾਂ ਹੀ ਪਹੁੰਚੇਗਾ ਜੇ ਵਿਸ਼ਾ ਲਿਖਿਆ ਹੋਏਗਾ ਕਿ ਤੁਸੀਂ ਗੱਲ ਕਿਹਦੇ ਨਾਲ ਕਰਨੀ ਹੈ, ਕਿਹਦੇ ਕੋਲ ਜਾਣਾ ਚਾਹੀਦਾ।
ਤਾਂ ਕੀ ਕਰਾਂਗੇ ਆਪਾਂ? ਸਵੈ ਰੁਜ਼ਗਾਰ ਚਲਾਉਣ ਲਈ ਕਰਜ਼ਾ ਲੈਣ ਬਾਰੇ ਵਿਸ਼ਾ, ਤਾਂ ਉਸੇ ਅਧਿਕਾਰੀ ਕੋਲ ਜਾਏਗਾ। ਉਸ ਤੋਂ ਬਾਅਦ ਆ ਗਿਆ ਸ਼੍ਰੀਮਾਨ ਜੀ, ਸ਼੍ਰੀਮਤੀ ਜੀ। ਇਹ ਤੁਸੀਂ ਉੱਥੇ ਦਾ ਦੇਖਣਾ, ਬੈਂਕ ਮੈਨੇਜਰ ਸ਼੍ਰੀਮਾਨ ਹੈ ਤਾਂ ਇਹ ਲਿਖ ਦੇਣਾ, ਜੇ ਸ਼੍ਰੀਮਤੀ ਹੈ ਤਾਂ ਇਹ ਲਿਖ ਦੇਣਾ, ਠੀਕ ਹੈ ਜੀ। ਧਿਆਨ ਰੱਖਣਾ ਇਸ ਗੱਲ ਦਾ। ਤੇ ਹੁਣ ਵਿੱਚ ਕੀ ਲਿਖਣਾ ਉਹ ਬਾਅਦ ਚ ਕਰਾਂਗੇ ਆਪਾਂ, ਜੇ ਇੰਨਾ ਸਾਰਾ ਇੱਥੇ ਲਿਖਣ ਲੱਗਾਂਗੇ ਤਾਂ ਟਾਈਮ ਬਹੁਤ ਖਰਾਬ ਹੋਏਗਾ, ਤੇ ਉਹ ਇਸ ਕਰਕੇ ਮੈਂ ਇਹਦੇ ਚ ਲਿਖਿਆ ਨਹੀਂ ਹੈਗਾ। ਹੁਣ ਐਂਡ ਕਿਵੇਂ ਕਰਨਾ ਹੈ ਆਪਾਂ, ਇਹਦਾ ਅੰਤ ਕਿਵੇਂ ਕਰਨਾ ਪੱਤਰ ਦਾ? ਇੱਥੇ ਲਿਖਣਾ ਆਪਾਂ ਧੰਨਵਾਦ ਸਹਿਤ, ਸਾਹਿਤ ਨਹੀਂ ਲਿਖਣਾ, ਧਿਆਨ ਰੱਖਣਾ ਇਸ ਗੱਲ ਦਾ। ਸਾਹਿਤ ਹੁੰਦਾ ਜਿਹੜੇ ਆਪਾਂ ਪੜ੍ਹਦੇ ਆ ਚੀਜ਼ਾਂ, ਕਹਾਣੀਆਂ ਪੜ੍ਹਦੇ ਆ, ਲੇਖ ਪੜ੍ਹਦੇ ਆ, ਜਿੰਨੀਆਂ ਜਿਹੜੀਆਂ ਚੀਜ਼ਾਂ ਸਾਰੀਆਂ ਪੜ੍ਹਦੇ ਆ, ਉਹ ਸਾਹਿਤ ਹੁੰਦਾ। ਤੇ ਧੰਨਵਾਦ ਸਹਿਤ ਲਿਖਣਾ ਇੱਥੇ, ਠੀਕ ਹੈ। ਸਹਿਤ ਮਤਲਬ ਕਿ ਬਹੁਤ ਧੰਨਵਾਦ ਨਾਲ ਤੁਹਾਡੇ ਤੁਹਾਡਾ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਇਹਦਾ ਅੰਤ ਦੇ ਵਿੱਚ ਕੀ ਲਿਖਣਾ? ਆਪ ਜੀ ਦਾ ਹਿੱਤੂ, ਆਪ ਜੀ ਦਾ ਹਿੱਤੂ। ਤੇ ਉਸ ਤੋਂ ਬਾਅਦ ਕੀ ਲਿਖਣਾ? ਨਾਮ, ਜਾਂ ਫਿਰ ਆਪ ਜੀ ਦਾ ਵਿਸ਼ਵਾਸ ਪੱਤਰ ਲਿਖੀਦਾ। ਅੱਗੇ ਅਲੱਗ-ਅਲੱਗ ਪੱਤਰਾਂ ਦੇ ਵਿੱਚ ਅਲੱਗ-ਅਲੱਗ ਕਿਹਨੂੰ ਕੀ ਲਿਖਣਾ, ਉਹ ਸਾਰੇ ਸ਼ਬਦ ਆਉਣਗੇ, ਫਿਰ ਤੁਹਾਨੂੰ ਦੱਸਾਂਗੀ ਮੈਂ। ਤਾਂ ਇਸ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਹੋ ਗਈਆਂ। ਉੱਪਰ ਸ਼ੁਰੂ ਕਿਵੇਂ ਕਰਨਾ, ਕਿਹਨੂੰ ਲਿਖਣਾ, ਤੇ ਉਸ ਤੋਂ ਬਾਅਦ ਹੁਣ ਆਪਾਂ ਕਰਨਾ ਇਹਦੇ ਵਿੱਚ ਕੀ ਲਿਖਣਾ, ਇਹਦੇ ਵਿੱਚ ਕੀ ਲਿਖਣਾ ਤੇ ਪੱਤਰ ਕਿਹਨੂੰ ਲਿਖਣਾ, ਕਿਉਂ ਲਿਖਣਾ, ਕੀ ਢੰਗ ਨੇ, ਉਹ ਸਾਰੀਆਂ ਆਪਾਂ ਗੱਲਾਂ ਕਰਾਂਗੇ। ਤੇ ਹੁਣ ਇਹਦੇ 'ਚ ਇਹ ਆ ਗਿਆ ਪੱਤਰ, ਠੀਕ ਹੈ ਜੀ। ਵਿੱਚ ਆਪਾਂ ਕਿਹੜੀਆਂ ਗੱਲਾਂ ਲਿਖਣੀਆਂ ਨੇ ਉਹ ਦੇਖੋ। ਪਹਿਲਾਂ ਉਹੀ ਸਾਰਾ ਕੁਝ ਆ ਗਿਆ, ਪਿੰਡ ਤੇ ਡਾਕਖਾਨਾ, ਜ਼ਿਲ੍ਹਾ, ਹਵਾਲਾ ਨੰਬਰ, ਮਿਤੀ, ਸੇਵਾ ਵਿਖੇ, ਸ਼ਾਖਾ ਪ੍ਰਬੰਧਕ। ਉਹ ਤੋਂ ਬਾਅਦ ਆ ਗਿਆ ਵਿਸ਼ਾ, ਸਵੈ ਰੁਜ਼ਗਾਰ ਚਲਾਉਣ ਲਈ ਕਰਜ਼ਾ ਲੈਣ ਬਾਰੇ ਹੈ। ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਚ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਬਾਰ੍ਹਵੀਂ ਪਾਸ ਬੇਰੁਜ਼ਗਾਰ ਹਾਂ। ਮੈਂ ਸਰਕਾਰੀ ਨੌਕਰੀ ਦੀ ਪ੍ਰਾਪਤੀ ਦੀ ਥਾਂ ਡੈਰੀ ਫਾਰਮਿੰਗ ਦੇ ਕਿੱਤੇ ਵਿੱਚ ਸਵੈ ਰੁਜ਼ਗਾਰ ਹਾਸਲ ਕਰਨਾ ਚਾਹੁੰਦਾ ਹਾਂ। ਮੇਰੀ ਯੋਗਤਾ ਤੇ ਸਮਰੱਥਾ ਨਿਮਨ ਲਿਖਤ ਅਨੁਸਾਰ ਹੈ। ਨਿਮਨ ਲਿਖਤ ਮਤਲਬ ਕਿ ਹੇਠਾਂ ਜੋ ਵੀ ਮੈਂ ਦੱਸ ਰਿਹਾ ਉਹ ਹੈ। ਇਹ ਚ ਆਪਾਂ ਨੰਬਰਿੰਗ ਪਾਵਾਂਗੇ, ਇੱਕ ਦੋ ਪਾ ਲਓ ਜਾਂ ਊੜਾ ਆੜਾ ਪਾ ਲਓ, ਉਹ ਤੁਸੀਂ ਦੇਖਣਾ ਜੋ ਵੀ ਤੁਹਾਨੂੰ ਚੰਗਾ ਲੱਗਦਾ, ਠੀਕ ਹੈ ਜੀ। ਊੜਾ ਹੈਗਾ, ਮੈਂ ਬਾਰ੍ਹਵੀਂ ਜਮਾਤ ਪਾਸ ਕਰਨ ਉਪਰੰਤ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ ਪਸ਼ੂ ਪਾਲਣ ਕਿੱਤੇ ਬਾਰੇ ਸਿਖਲਾਈ ਹਾਸਲ ਕੀਤੀ ਹੈ। ਹੁਣ ਇਹ ਤੁਸੀਂ ਜਿੱਥੇ ਰਹਿੰਦੇ ਹੋ ਉੱਥੇ ਦਾ ਕਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਉਹਦੇ ਬਾਰੇ ਲਿਖਣਾ, ਠੀਕ ਹੈ ਜੀ। ਜਿਵੇਂ ਇੱਧਰ ਰੋਪੜ ਵੱਲ ਚਿਤਾਮਲੀ ਹੈ, ਉਹ ਤੁਸੀਂ ਦੇਖਣਾ ਤੁਹਾਡੇ ਨੇੜੇ ਕਿਹੜਾ। ਤੇ ਆੜਾ ਨੰਬਰ ਤੇ ਹੈਗਾ, ਮੇਰੇ ਕੋਲ ਪੰਜ ਏਕੜ ਜ਼ਮੀਨ ਹੈ ਜਿਸ ਤੇ ਪਸ਼ੂਆਂ ਲਈ ਹਰਾ ਚਾਰਾ ਬੀਜਿਆ ਜਾ ਸਕਦਾ ਹੈ। ਏਕੜ ਮਤਲਬ ਕਿੱਲੇ। ਈੜੀ ਆ, ਸਾਡਾ ਘਰ ਖੇਤ ਵਿੱਚ ਬਣਿਆ ਹੋਇਆ ਹੈ ਅਤੇ ਇੱਥੇ ਹੀ ਲੋੜ ਅਨੁਸਾਰ ਪਸ਼ੂਆਂ ਲਈ ਸ਼ੈੱਡ ਆਦਿ ਬਣਾਏ ਜਾ ਸਕਦੇ ਹਨ।
ਸ਼ੈੱਡ ਮਤਲਬ ਕਿ ਜਿੱਥੇ ਆਪਾਂ ਪਸ਼ੂਆਂ ਨੂੰ ਖੜੇ ਕਰਨਾ। ਸੱਸਾ ਹੈਗਾ, ਥੋੜੀ ਥੋੜੀ ਬਚਤ ਕਰਨ ਨਾਲ ਮੇਰੇ ਬਚਤ ਖਾਤੇ ਵਿੱਚ ਇੱਕ ਲੱਖ ਰੁਪਏ ਜਮ੍ਹਾਂ ਹਨ। ਇਸ ਰਾਸ਼ੀ ਨੂੰ ਵੀ ਮੈਂ ਡੈਰੀ ਫਾਰਮਿੰਗ ਦੇ ਕਿੱਤੇ ਚ ਲਾਉਣ ਲਈ ਤਿਆਰ ਹਾਂ। ਹਾਂ ਹਾਂ ਸਾਡੇ ਘਰ ਵਿਖੇ ਡੰਗਰਾਂ ਲਈ ਤੂੜੀ ਸਾਂਭਣ ਲਈ ਪਹਿਲਾਂ ਹੀ ਦੋ ਵੱਡੇ ਕਮਰੇ ਬਣੇ ਹੋਏ ਹਨ, ਜਿਨ੍ਹਾਂ ਵਿੱਚ ਲਗਭਗ ਤਿੰਨ ਸੌ ਕੁਇੰਟਲ ਤੂੜੀ ਦਾ ਭੰਡਾਰਨ ਕੀਤਾ ਜਾ ਸਕਦਾ ਹੈ। ਭੰਡਾਰਨ ਮਤਲਬ ਰੱਖ ਸਕਦੇ ਹਾਂ ਅਸੀਂ। ਕੱਕਾ, ਸਾਡੇ ਪਿੰਡ ਦੇ ਆਸ-ਪਾਸ ਦੇ ਖੇਤਰ ਵਿੱਚ ਕੋਈ ਵੱਡਾ ਡੈਰੀ ਪ੍ਰੋਸੈਸਿੰਗ ਯੂਨਿਟ ਨਹੀਂ, ਜਿਸ ਕਰਕੇ ਇਹ ਕਿੱਤਾ ਸਫਲਤਾ ਸਹਿਤ ਚਲਾਇਆ ਜਾ ਸਕਦਾ ਹੈ। ਦੇਖੋ, ਇੱਥੇ ਵੀ ਹੁਣ ਸਾਹਿਤ ਹੈ, ਸਾਹਿਤ ਨਹੀਂ ਹੈਗਾ। ਇਹ ਗੱਲਾਂ ਧਿਆਨ ਦੇਣ ਜੋਗੀਆਂ ਹੁੰਦੀਆਂ ਨੇ। ਜੇ ਇੱਥੇ ਸਾਹਿਤ ਲਿਖ ਦੋਗੇ ਤਾਂ ਸਾਰਾ ਹੀ ਗਲਤ ਹੋ ਜਾਏਗਾ, ਉਹਦਾ ਅਰਥ ਹੀ ਬਦਲ ਜਾਏਗਾ। ਤੇ ਹੁਣ ਅੰਤ 'ਚ ਕੀ ਲਿਖਾਂਗੇ ਆਪਾਂ? ਕਿਰਪਾ ਕਰਕੇ ਦੱਸਿਆ ਜਾਵੇ ਕਿ ਡੈਰੀ ਫਾਰਮਿੰਗ ਦੇ ਖੇਤਰ ਵਿੱਚ ਸਵੈ ਰੁਜ਼ਗਾਰ ਚਲਾਉਣ ਲਈ ਬੈਂਕ ਮੈਨੂੰ ਵੱਧ ਤੋਂ ਵੱਧ ਕਿੰਨਾ ਕਰਜ਼ਾ ਦੇ ਸਕਦਾ ਹੈ? ਕਰਜ਼ਾ ਲੈਣ ਲਈ ਕਿਸ ਕਿਸਮ ਦੀ ਪ੍ਰਕਿਰਿਆ ਵਿੱਚੋਂ ਗੁਜ਼ਰਨਾ ਪਵੇਗਾ? ਨਾਲ ਇਹ ਵੀ ਦੱਸਿਆ ਜਾਵੇ ਕਿ ਵਿਆਜ ਦਰ ਕਿੰਨੀ ਹੋਵੇਗੀ ਤੇ ਕਰਜ਼ਾ ਕਿੰਨੇ ਸਮੇਂ ਵਿੱਚ ਵਾਪਸ ਕਰਨਾ ਹੋਵੇਗਾ। ਕਰਜ਼ਾ ਲੈਣ ਲਈ ਕਿਹੜੇ-ਕਿਹੜੇ ਦਸਤਾਵੇਜ਼ ਦੇਣੇ ਪੈਣਗੇ? ਬੈਂਕ ਵਿੱਚੋਂ ਦਿੱਤੀ ਜਾਂਦੀ ਸਬਸਿਡੀ, ਸਬਸਿਡੀ ਹੁੰਦਾ ਜਦ ਕਿ ਆਮ ਆਪਾਂ ਜਿਹੜੇ ਸਬਸਿਡੀ ਬੋਲਦੇ ਆ, ਸਬਸਿਡੀ ਬਾਰੇ ਵੀ ਖੋਲ ਕੇ ਦੱਸਿਆ ਜਾਵੇ। ਠੀਕ ਹੈ ਜੀ। ਉਹ ਤੋਂ ਬਾਅਦ ਤੁਹਾਨੂੰ ਦੱਸਤਾ ਕਿ ਧੰਨਵਾਦ, ਸਾਹਿਤ ਲਿਖਣਾ, ਸਾਹਿਤ ਨਹੀਂ ਲਿਖਣਾ। ਤੇ ਉਸ ਤੋਂ ਬਾਅਦ ਆਪ ਜੀ ਦਾ ਹਿੱਤੂ, ਤੇ ਹੁਣ ਆਪਣਾ ਨਾਮ ਲਿਖਣਾ। ਆਪ ਜੀ ਦਾ ਹਿੱਤੂ ਲਿਖ ਕੇ ਆਪਣਾ ਨਾਮ ਲਿਖਣਾ ਇੱਥੇ, ਜੋ ਵੀ ਤੁਹਾਡਾ ਨਾਮ ਹੈਗਾ। ਤੇ ਹੁਣ ਆਪਾਂ ਕਰਾਂਗੇ ਕਿ ਇਹ ਪੱਤਰ ਕੀ ਨੇ, ਕਿਉਂ ਕਰਨੇ ਨੇ, ਠੀਕ ਹੈ ਜੀ, ਇਹਨਾਂ ਦੀ ਲੋੜ ਕਿਉਂ ਹੈ ਤੇ ਕਿਵੇਂ ਇਹਨਾਂ ਦਾ ਧਿਆਨ ਰੱਖਣਾ ਲਿਖਣ ਸਮੇਂ। ਸੈਕੰਡਰੀ ਪੱਧਰ ਵਿੱਚ ਲੇਖ ਰਚਨਾ ਦੀ ਪੜ੍ਹਾਈ ਵਿੱਚ ਬਿਨੈ ਪੱਤਰ ਅਤੇ ਨਿੱਜੀ ਪੱਤਰ ਲਿਖਣ ਬਾਰੇ ਦੱਸਿਆ ਗਿਆ ਹੈ। ਬਾਰ੍ਹਵੀਂ ਸ਼੍ਰੇਣੀ ਦੇ ਲਾਜ਼ਮੀ ਪੰਜਾਬੀ ਦੇ ਇਸ ਪਾਠਕ੍ਰਮ ਵਿੱਚ ਕਾਰ ਵਿਹਾਰ ਦੇ ਪੱਤਰ ਲਿਖਣ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਜੋਕੇ ਯੁੱਗ ਵਿੱਚ ਵਣਜ ਵਪਾਰ ਦਾ ਮਹੱਤਵ ਵਧਣ ਕਰਕੇ ਕਾਰ ਵਿਹਾਰ ਦੇ ਪੱਤਰ ਲਿਖਣ ਦੀ ਲੋੜ ਵੀ ਵੱਧ ਗਈ ਹੈ। ਵਣਜ ਵਪਾਰ ਵਿੱਚ ਲੱਗੇ ਲੋਕਾਂ ਲਈ ਤਾਂ ਕਾਰ ਵਿਹਾਰ ਦੇ ਪੱਤਰ ਲਿਖਣ ਦੀ ਜਾਂਚ ਜ਼ਰੂਰੀ ਹੈ। ਆਮ ਨਾਗਰਿਕਾਂ ਨੂੰ ਵੀ ਇੱਕ ਗਾਹਕ ਵਜੋਂ ਅਜਿਹੇ ਪੱਤਰ ਲਿਖਣ ਦੀ ਜ਼ਰੂਰਤ ਪੈ ਸਕਦੀ ਹੈ। ਬੀਤੇ ਸਮੇਂ ਵਿੱਚ ਕਾਰ ਵਿਹਾਰ ਸਰਲ ਭਾਂਤ ਦਾ ਹੁੰਦਾ ਸੀ। ਆਮ ਮਨੁੱਖ ਦਾ ਵਾਹ ਆਪਣੇ ਨੇੜੇ ਦੇ ਕਸਬੇ ਜਾਂ ਛੋਟੇ ਸ਼ਹਿਰ ਦੀ ਮੰਡੀ ਜਾਂ ਬਾਜ਼ਾਰ ਤੱਕ ਹੀ ਪੈਂਦਾ ਸੀ। ਇਸ ਲਈ ਉਹ ਆਪਣੀ ਪੈਦਾਵਾਰ ਨੂੰ ਵੇਚਣ ਜਾਂ ਆਪਣੀ ਲੋੜ ਦੀਆਂ ਵਸਤੂਆਂ ਖਰੀਦਣ ਲਈ ਨਿੱਜੀ ਤੌਰ ਤੇ ਜਾਂਦਾ ਸੀ। ਠੀਕ ਹੈ, ਆਪਣੇ ਆਪ ਜਾਂਦਾ ਸੀ ਉਹ। ਵਸਤਾਂ ਦੀ ਖਰੀਦ ਵੇਚ ਕਰਨੀ, ਉਹਨਾਂ ਦੀ ਮਿਕਦਾਰ ਘੱਟ ਵੱਧ ਕਰਨੀ, ਅਣਲੋੜੀਂਦੀਆਂ ਵਾਧੂ ਵਸਤਾਂ ਨੂੰ ਮੋੜਨਾ, ਨੁਕਸ ਵਾਲੀਆਂ ਵਸਤਾਂ ਨੂੰ ਵਟਾਉਣਾ, ਕਿਸੇ ਨਵੀਂ ਵਸਤ ਬਾਰੇ ਪੁੱਛਗਿੱਛ ਕਰਨੀ, ਕੋਈ ਗਲਤਫਹਿਮੀ ਦੂਰ ਕਰਨੀ ਤੇ ਸਾਰੇ ਦੂਜੀ ਧਿਰ ਨਾਲ ਗੱਲਬਾਤ ਆਪ ਜਾ ਕੇ ਕੀਤੀ ਜਾਂਦੀ ਸੀ। ਅਜੋਕੇ ਸਮੇਂ ਵਿੱਚ ਮੰਡੀ ਦਾ ਬੇਓੜਕ ਵਿਸਤਾਰ ਹੋਇਆ। ਇਹ ਕਿਸੇ ਇੱਕ ਕਸਬੇ ਜਾਂ ਸ਼ਹਿਰ ਦੀ ਥਾਂ ਦੇਸ਼ ਵਿਦੇਸ਼ ਦੇ ਅਨੇਕ ਸ਼ਹਿਰਾਂ ਤੱਕ ਫੈਲ ਚੁੱਕੀ ਹੈ। ਖਰੀਦਣ ਤੇ ਵੇਚਣ ਵਾਲੀਆਂ ਵਸਤਾਂ ਦੀ ਬੇਸ਼ੁਮਾਰ ਹੋ ਗਈਆਂ ਨੇ। ਹੁਣ ਤਾਂ ਸਾਡਾ ਪੇਂਡੂ ਸਮਾਜ ਵੀ ਮੰਡੀ ਦੇ ਘੇਰੇ ਵਿੱਚ ਆ ਚੁੱਕਿਆ। ਇਸ ਤਰ੍ਹਾਂ ਦੀ ਸਥਿਤੀ ਵਿੱਚ ਹਰ ਥਾਂ ਆਪ ਜਾ ਕੇ ਗੱਲ ਕਰਨੀ ਸਮੇਂ ਤੇ ਖਰਚੇ ਦੇ ਪੱਖੋਂ ਜੇ ਅਸੰਭਵ ਨਹੀਂ ਤਾਂ ਮਹਿੰਗੀ ਜ਼ਰੂਰ ਹੈ। ਦੂਜੇ ਬੰਨੇ ਸੰਚਾਰ ਸਾਧਨ ਕਾਫੀ ਉੱਨਤ ਹੋ ਗਏ ਹਨ। ਢੋ ਢੁਆਈ ਤੇ ਸਾਧਨ ਵੀ ਫੈਲੇ ਅਤੇ ਵਿਕਸਿਤ ਹੋਏ ਹਨ। ਇਸ ਲਈ ਇੱਕ ਤਰ੍ਹਾਂ ਘਰ ਬੈਠਿਆਂ ਹੀ ਕਾਰੋਬਾਰ ਕੀਤਾ ਜਾ ਸਕਦਾ ਹੈ ਅਤੇ ਉੱਨਤ ਕਾਰੋਬਾਰ ਰਾਹੀਂ ਮਿਲਦੀਆਂ ਸੇਵਾਵਾਂ ਦਾ ਲਾਭ ਉਠਾਇਆ ਜਾ ਸਕਦਾ ਹੈ। ਇਸ ਸੰਬੰਧੀ ਕਾਰੋਬਾਰੀ ਪੱਤਰਾਂ ਦਾ ਵਿਸ਼ੇਸ਼ ਮਹੱਤਵ ਹੈ। ਕਾਰੋਬਾਰੀ ਪੱਤਰ ਇੱਕ ਤਰ੍ਹਾਂ ਦੂਜੀ ਧਿਰ ਨਾਲ ਲਿਖਤੀ ਗੱਲਬਾਤ ਹੁੰਦੀ ਹੈ, ਮਤਲਬ ਕਿ ਇੱਕ ਪ੍ਰੂਫ ਹੋ ਜਾਂਦਾ ਆਪਣੇ ਕੋਲ, ਸਬੂਤ, ਵੀ ਆਪਣੀ ਉਹਦੇ ਨਾਲ ਕੀ ਗੱਲਬਾਤ ਹੋਈ ਹੈ। ਠੀਕ ਹੈ ਜੀ। ਕਾਰੋਬਾਰ ਦੇ ਮਾਮਲੇ ਵਿੱਚ ਟੈਲੀਫੋਨ ਆਦਿ ਰਾਹੀਂ ਜ਼ਬਾਨੀ ਗੱਲਬਾਤ ਨਾਲੋਂ ਪੱਤਰ ਨੂੰ ਲਿਖਤੀ ਸਬੂਤ ਬਣ ਜਾਣ ਦੀ ਦ੍ਰਿਸ਼ਟੀ ਤੋਂ ਜ਼ਿਆਦਾ ਠੀਕ ਮੰਨਿਆ ਜਾਂਦਾ ਹੈ, ਕਿਉਂਕਿ ਫੋਨ ਤੇ ਗੱਲ ਹੋਈ ਦਾ ਕੋਈ ਸਬੂਤ ਨਹੀਂ ਰਹਿੰਦਾ। ਕਾਰ ਵਿਹਾਰ ਦਾ ਪੱਤਰ ਨਿੱਜੀ ਪੱਤਰ ਨਾਲੋਂ ਕੁਝ ਗੱਲਾਂ ਵਿੱਚ ਭਿੰਨ ਹੁੰਦਾ ਹੈ। ਨਿੱਜੀ ਪੱਤਰ ਆਪਣੇ ਕਿਸੇ ਪਰਿਵਾਰ ਦੇ ਮੈਂਬਰ, ਨੇੜਲੇ ਸੰਬੰਧੀ, ਮਿੱਤਰ, ਸਹੇਲੀ ਆਦਿ ਨੂੰ ਲਿਖਿਆ ਜਾਂਦਾ ਹੈ। ਪਹਿਲਾਂ ਬਣੇ ਸੰਬੰਧ ਅਤੇ ਭਾਵੁਕ ਸਾਂਝ ਅਜਿਹੇ ਪੱਤਰ ਦਾ ਆਧਾਰ ਬਣਦੇ ਹਨ। ਇਸ ਵਿੱਚ ਵਿਅਕਤੀ ਇੱਕ ਅਧਿਕਾਰ ਨਾਲ ਪੱਤਰ ਲਿਖਦਾ ਹੈ। ਪੱਤਰ ਵਿੱਚ ਆਪਣੇ ਨਿੱਜੀ ਅਨੁਭਵ, ਦੁੱਖ ਸੁੱਖ ਅਤੇ ਹੋਰ ਭਾਵ ਬਿਨਾਂ ਬਹੁਤੇ ਸੰਕੋਚ ਤੋਂ ਬਿਆਨ ਕੀਤੇ ਜਾਂਦੇ ਹਨ। ਪੱਤਰ ਦੇ ਆਕਾਰ ਦੀ ਵੀ ਕੋਈ ਸੀਮਾ ਨਿਸ਼ਚਿਤ ਨਹੀਂ ਹੁੰਦੀ। ਨਿੱਜੀ ਪੱਤਰ ਹਰ ਇੱਕ ਦੇ ਪੜ੍ਹਨ ਲਈ ਨਹੀਂ ਹੁੰਦੇ ਤੇ ਨਾ ਹੀ ਇਹਨਾਂ ਦਾ ਰਿਕਾਰਡ ਰੱਖਣਾ ਜ਼ਰੂਰੀ ਹੁੰਦਾ ਹੈ। ਇਹ ਪੱਤਰ ਆਮ ਤੌਰ ਤੇ ਦਸਤਾਵੇਜ਼ ਨਹੀਂ ਹੁੰਦੇ। ਮਹਾਨ ਵਿਅਕਤੀਆਂ ਦੇ ਲਿਖੇ ਨਿੱਜੀ ਪੱਤਰ ਬੇਸ਼ੱਕ ਸਾਂਭੇ ਜਾਣ ਦੇ ਹੱਕਦਾਰ ਹੁੰਦੇ ਹਨ। ਜਿਵੇਂ ਕਿ ਆਪਾਂ ਇੰਦਰਾ ਗਾਂਧੀ ਨੂੰ ਜਵਾਹਰ ਲਾਲ ਨਹਿਰੂ ਦੀਆਂ ਚਿੱਠੀਆਂ ਨੇ ਜਿਹੜੀਆਂ ਉਹ ਪੜ੍ਹਦੇ ਆ, ਬੁੱਕ ਵੀ ਛਪੀ ਹੋਈ ਆ ਉਹਦੇ ਤੇ, ਠੀਕ ਹੈ ਜੀ, ਕਿਉਂਕਿ ਇਹ ਉਹਨਾਂ ਦੇ ਜੀਵਨ ਤੇ ਸਮੇਂ ਬਾਰੇ ਚਾਨਣਾ ਪਾਉਂਦੇ ਹਨ। ਆਮ ਤੌਰ ਤੇ ਨਿੱਜੀ ਪੱਤਰਾਂ ਦੀ ਕੋਈ ਕਾਨੂੰਨੀ ਮਹੱਤਤਾ ਨਹੀਂ ਹੁੰਦੀ, ਨਾ ਹੀ ਕਿਸੇ ਵਿੱਤੀ ਲੈਣ ਦੇਣ ਦੀ ਜ਼ਿੰਮੇਵਾਰੀ ਇਹਨਾਂ ਦਾ ਕਾਰਨ ਬਣਦੀ ਹੈ। ਤੇ ਅੱਗੇ ਹੈ, ਕਾਰ ਵਿਹਾਰ ਦੇ ਪੱਤਰ ਵਿੱਚ ਭਾਸ਼ਾ ਸਪਸ਼ਟ, ਸਿੱਧੀ, ਮੋਹ ਮਮਤਾ ਦੇ ਭਾਵਾਂ, ਕਹੀ ਜੀ ਆਪਾਂ ਭਾਸ਼ਾ ਵਰਤਣੀ ਹੈ, ਤੋਂ ਮੁਕਤ ਹੁੰਦੀ ਹੈ ਤੇ ਇਹ ਦੂਜੀ ਕਾਰੋਬਾਰੀ ਧਿਰ ਨਾਲ ਕੇਵਲ ਕਾਰੋਬਾਰ ਦੇ ਸੰਬੰਧ ਵਿੱਚ ਲਿਖਤੀ ਗੱਲਬਾਤ ਹੁੰਦੀ ਹੈ। ਕਿਸੇ ਗੱਲ ਨੂੰ ਵਧਾ ਚੜ੍ਹਾ ਕੇ, ਅਲੰਕਾਰਾਂ ਨਾਲ ਸ਼ਿੰਗਾਰ ਕੇ ਜਾਂ ਸੰਕੇਤਿਕ ਢੰਗ ਨਾਲ ਸੰਖੇਪ ਕਰਕੇ ਦੱਸਣ ਦੀ ਲੋੜ ਨਹੀਂ ਹੁੰਦੀ। ਗੱਲ ਇਸ ਢੰਗ ਨਾਲ ਕਹੀ ਜਾਂਦੀ ਹੈ ਕਿ ਉਹ ਇੰਨ ਬਿੰਨ ਉਵੇਂ ਹੀ ਸਮਝੀ ਜਾਵੇ। ਕਾਰੋਬਾਰੀ ਪੱਤਰ ਦੂਜੀ ਧਿਰ ਨੇ ਰਿਕਾਰਡ ਵਿੱਚ ਰੱਖਣਾ ਹੁੰਦਾ ਹੈ। ਇਸ ਦੇ ਆਧਾਰ ਤੇ ਵਿੱਤੀ ਲੈਣ ਦੇਣ ਵੀ ਕਰਨਾ ਹੁੰਦਾ ਹੈ। ਇਸ ਲਈ ਇਸ ਦਾ ਇੱਕ ਇੱਕ ਸ਼ਬਦ ਸੋਚ ਸਮਝ ਕੇ ਤੇ ਤੱਥਾਂ ਉੱਤੇ ਆਧਾਰਿਤ ਹੋਣਾ ਚਾਹੀਦਾ ਹੈ। ਕਿਸੇ ਝਗੜੇ ਦੀ ਹਾਲਤ ਵਿੱਚ ਇਸ ਨੂੰ ਕਚਹਿਰੀ ਵਿੱਚ ਇੱਕ ਸਬੂਤ ਵਜੋਂ ਵੀ ਪੇਸ਼ ਕੀਤਾ ਜਾ ਸਕਦਾ ਹੈ। ਇਸ ਲਈ ਇਸ ਵਿੱਚ ਕੋਈ ਗਲਤ ਬਿਆਨੀ ਜਾਂ ਅਸਪਸ਼ਟਤਾ ਦੀ ਗੁੰਜਾਇਸ਼ ਨਹੀਂ ਹੁੰਦੀ। ਇਸ ਦਾ ਆਕਾਰ ਭਾਵੇਂ ਨਿਸ਼ਚਿਤ ਨਹੀਂ ਹੁੰਦਾ, ਫਿਰ ਵੀ ਇਸ ਵਿੱਚ ਵਾਧੂ ਵਿਸਤਾਰ ਲਈ ਕੋਈ ਗੁੰਜਾਇਸ਼ ਨਹੀਂ ਹੁੰਦੀ। ਗੱਪ ਨਹੀਂ ਕੋਈ ਵੀ ਚੱਲਦੀ ਇਹਦੇ 'ਚ, ਠੀਕ ਹੈ ਜੀ। ਕਾਰ ਵਿਹਾਰ ਦਾ ਪੱਤਰ ਭਾਵੇਂ ਰਸਮੀ ਢੰਗ ਨਾਲ ਲਿਖਿਆ ਜਾਂਦਾ ਹੈ, ਤਾਂ ਵੀ ਸਲੀਕਾ ਹੱਥੋਂ ਨਹੀਂ ਛੱਡਿਆ ਜਾਂਦਾ। ਲਿਖਣਾ ਸਲੀਕੇ ਨਾਲ ਹੀ ਹੈ। ਅਜਿਹੇ ਪੱਤਰ ਦਾ ਮਨੋਰਥ ਕਾਰੋਬਾਰ ਦਾ ਵਾਧਾ ਕਰਨਾ ਜਾਂ ਕਿਸੇ ਖਰੀਦ ਵੇਚ ਵਿੱਚ ਆਪਣਾ ਚੰਗਾ ਪ੍ਰਭਾਵ ਦੇਣਾ ਹੁੰਦਾ ਹੈ। ਇਸ ਲਈ ਸ਼ਿਸ਼ਟਾਚਾਰ ਤੇ ਸਦਭਾਵਨਾ ਦਾ ਪ੍ਰਗਟਾਵਾ ਕਰਨ ਦੇ ਨਾਲ ਨਾਲ ਦੂਜੀ ਧਿਰ ਦਾ ਮਾਣ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੀ ਬੋਲੀ ਹੈ ਤੁਹਾਡੀ, ਉਹ ਸਾਰੀ ਵਧੀਆ ਢੰਗ ਦੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਕੁਝ ਮਰਜ਼ੀ ਲਿਖੀ ਜਾਓ।
ਕਾਰ ਵਿਹਾਰ ਦਾ ਪੱਤਰ ਬਿਨੈ ਪੱਤਰ ਨਾਲੋਂ ਵੀ ਭਿੰਨ ਹੁੰਦਾ। ਬਿਨੈ ਪੱਤਰ ਵਿੱਚ ਕਿਸੇ ਅਧਿਕਾਰ ਰੱਖਣ ਵਾਲੇ ਕੋਲ ਬੇਨਤੀ ਕੀਤੀ ਜਾਂਦੀ ਹੈ। ਕਾਰ ਵਿਹਾਰ ਦੇ ਪੱਤਰ ਵਿੱਚ ਬਰਾਬਰੀ ਦੇ ਭਾਵ ਨਾਲ ਪਰਸਪਰ ਹਿੱਤਾਂ ਦੀ ਲੋਅ ਵਿੱਚ ਗੱਲ ਕੀਤੀ ਜਾਂਦੀ ਹੈ। ਬਿਨੈ ਪੱਤਰ ਵਿੱਚ ਆਦਰ ਦੀ ਭਾਵਨਾ ਪ੍ਰਗਟਾਉਂਦੇ ਹੋਏ ਗੱਲ ਕੀਤੀ ਜਾਂਦੀ ਹੈ। ਕਾਰ ਵਿਹਾਰ ਦੇ ਪੱਤਰ ਵਿੱਚ ਸਲੀਕੇ ਤੇ ਸ਼ਿਸ਼ਟਾਚਾਰ ਨਾਲ ਗੱਲ ਕੀਤੀ ਜਾਂਦੀ ਹੈ। ਸਲੀਕ ਸਲੀਕਾ ਨਹੀਂ ਜਾਣ ਦੇਣਾ, ਠੀਕ ਹੈ ਜੀ। ਕਾਰ ਵਿਹਾਰ ਦੇ ਪੱਤਰ ਲਿਖਣ ਲਿਖਣਾ ਇੱਕ ਕਲਾ ਹੈ। ਇਸ ਲਈ ਪੱਤਰ ਦੇ ਮਨੋਰਥ ਬਾਰੇ ਸਪਸ਼ਟ ਹੋਣਾ, ਵਣਜ ਵਪਾਰ ਦੀਆਂ ਜ਼ਿੰਮੇਵਾਰੀਆਂ ਤੋਂ ਜਾਣੂ ਹੋਣਾ ਅਤੇ ਭਾਸ਼ਾ ਦੀ ਵਰਤੋਂ ਚੰਗੀ ਤਰ੍ਹਾਂ ਕਰ ਸਕਣਾ ਜ਼ਰੂਰੀ ਹੈ। ਸੰਖੇਪ ਵਿੱਚ ਕਾਰ ਵਿਹਾਰ ਦਾ ਪੱਤਰ ਬੜਾ ਸੰਖੇਪ, ਸਾਦਾ ਅਤੇ ਸਿੱਧਾ ਹੋਣਾ ਚਾਹੀਦਾ ਹੈ। ਇਸ ਵਿੱਚ ਸ਼ਿਸ਼ਟਾਚਾਰ ਹੋਣਾ ਚਾਹੀਦਾ ਹੈ। ਵਪਾਰ ਨੂੰ ਵਧਾਉਣ ਲਈ ਦੂਜੀ ਧਿਰ ਦਾ ਆਦਰ ਸਤਿਕਾਰ ਬੜਾ ਜ਼ਰੂਰੀ ਹੈ। ਪੱਤਰ ਅਜਿਹਾ ਨਹੀਂ ਹੋਣਾ ਚਾਹੀਦਾ ਜਿਸ ਤੋਂ ਦੂਜੀ ਧਿਰ ਨੂੰ ਖਿਝ ਆਵੇ। ਕੋਈ ਗਾਹਕ ਚਾਹੇ ਕੌੜੀ ਜ਼ਬਾਨ ਵਰਤੇ, ਪਰੰਤੂ ਇੱਕ ਵਪਾਰੀ ਲਈ ਅਜਿਹਾ ਕਰਨਾ ਅਯੋਗ ਮੰਨਿਆ ਜਾਂਦਾ ਹੈ। ਜੇਕਰ ਕੋਈ ਵਪਾਰੀ ਕਿਸੇ ਪ੍ਰਤੀ ਕੋਈ ਲਿਹਾਜ਼ ਨਹੀਂ ਵੀ ਕਰਨਾ ਚਾਹੁੰਦਾ, ਤਾਂ ਵੀ ਉਸ ਨੂੰ ਆਪਣਾ ਉੱਤਰ ਸ਼ਿਸ਼ਟਾਚਾਰ ਵਾਲੀ ਭਾਸ਼ਾ ਵਿੱਚ ਦੇਣਾ ਚਾਹੀਦਾ ਹੈ। ਗਾਹਕ ਨੂੰ ਵੀ ਪੱਤਰ ਲਿਖਣ ਵੇਲੇ ਆਪਣੇ ਸ਼ਬਦਾਂ ਨੂੰ ਚੰਗੀ ਤਰ੍ਹਾਂ ਤੋਲਣਾ ਚਾਹੀਦਾ ਹੈ। ਵਣਜ ਵਪਾਰ ਦੇ ਪੱਤਰ ਕਈ ਪ੍ਰਕਾਰ ਦੇ ਹੋ ਸਕਦੇ ਨੇ। ਇਹਨਾਂ ਵਿੱਚ ਖਰੀਦ ਲਈ ਆਰਡਰ ਕਰਨਾ ਹੋ ਸਕਦਾ ਹੈ। ਪ੍ਰਾਪਤ ਕੀਤੇ ਮਾਲ ਦੇ ਖਰਾਬ ਜਾਂ ਦੋਸ਼ਪੂਰਨ ਹੋਣ ਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ ਅਤੇ ਇਕੱਲਾ ਇੱਕੋ ਹੀ ਨਹੀਂ ਹੁੰਦਾ, ਅਲੱਗ-ਅਲੱਗ ਹੁੰਦੇ ਨੇ। ਮਿਥੀਆਂ ਗਈਆਂ ਸ਼ਰਤਾਂ ਤੇ ਭੰਗ ਕੀਤੇ ਜਾਣ ਬਾਰੇ ਸੂਚਨਾ ਦਿੱਤੀ ਜਾ ਸਕਦੀ ਹੈ ਕਿ ਆਪਣੇ ਨਾਲ ਕੀ ਸ਼ਰਤ ਤੈਅ ਹੋਈ ਸੀ, ਠੀਕ ਹੈ ਜੀ। ਇਸੇ ਪ੍ਰਕਾਰ ਲੈਣਦਾਰੀਆਂ ਪ੍ਰਾਪਤ ਕਰਨ, ਬੈਂਕਾਂ ਜਾਂ ਹੋਰ ਵਿੱਤੀ ਨਿਯਮਾਂ ਤੋਂ ਕਰਜ਼ੇ ਲੈਣ ਅਤੇ ਅਖਬਾਰਾਂ ਵਿੱਚ ਇਸ਼ਤਿਹਾਰ ਦੇਣ ਲਈ ਚਿੱਠੀ ਪੱਤਰ ਕੀਤੇ ਜਾਂਦੇ ਹਨ। ਜਿੰਨਾ ਵਪਾਰ ਦਾ ਖੇਤਰ ਵੱਧ ਰਿਹਾ ਹੈ, ਉਨਾ ਹੀ ਉਸ ਬਾਰੇ ਪੱਤਰ ਵਿਹਾਰ ਦਾ ਖੇਤਰ ਫੈਲ ਰਿਹਾ ਹੈ। ਵਪਾਰਕ ਪੱਤਰ ਲਿਖਣ ਲਈ ਵਿਦਿਆਰਥੀਆਂ ਨੂੰ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਨੰਬਰ ਇੱਕ ਤੇ ਪੱਤਰ ਦੀ ਭਾਸ਼ਾ ਬੜੀ ਸਰਲ ਤੇ ਸਪਸ਼ਟ ਹੋਣੀ ਚਾਹੀਦੀ ਹੈ। ਨੰਬਰ ਦੋ ਤੇ ਪੱਤਰ ਦਾ ਮਨੋਰਥ ਨਿਸ਼ਚਿਤ ਅਤੇ ਉਘੜਵਾਂ ਹੋਣਾ ਚਾਹੀਦਾ ਹੈ। ਇੱਧਰ ਉੱਧਰ ਦੀ ਗੱਲ ਨਹੀਂ ਕਰਨੀ ਚਾਹੀਦੀ। ਜੇਕਰ ਇੱਕ ਤੋਂ ਵੱਧ ਵਿਸ਼ਿਆਂ ਬਾਰੇ ਗੱਲ ਕਰਨੀ ਹੈ, ਤਾਂ ਇਸ ਲਈ ਵੱਖੋ ਵੱਖਰੇ ਪੱਤਰ ਪੱਤਰ ਲਿਖੇ ਜਾਣੇ ਚਾਹੀਦੇ ਨੇ, ਤਾਂ ਕਿ ਉਹਨਾਂ ਨੂੰ ਬਕਾਇਦਾ ਫਾਈਲਾਂ ਵਿੱਚ ਲਾਇਆ ਜਾ ਸਕੇ, ਨਹੀਂ ਤਾਂ ਉਹਨਾਂ ਦਾ ਠੀਕ ਹਵਾਲਾ ਲੱਭਣਾ ਔਖਾ ਹੋਵੇਗਾ। ਜੇਕਰ ਕਿਸੇ ਪੱਤਰ ਵਿੱਚ ਤੁਸੀਂ ਕੁਟੇਸ਼ਨਾਂ ਭੇਜ ਰਹੇ ਹੋ, ਤਾਂ ਉਸ ਵਿੱਚ ਦਿੱਤੇ ਹੋਏ ਰੇਟ, ਗਿਣਤੀ ਅਤੇ ਮਿਣਤੀ ਆਦਿ ਦਾ ਪੂਰਾ ਵੇਰਵਾ ਦਿੱਤਾ ਹੋਣਾ ਚਾਹੀਦਾ ਹੈ। ਪਿੱਛੋਂ ਬਹਾਨੇਬਾਜ਼ੀ ਕਰਨਾ ਉਚਿਤ ਨਹੀਂ, ਕਿਉਂਕਿ ਇਸ ਨਾਲ ਵਪਾਰੀ ਦੀ ਸਾਖ ਤੇ ਅਸਰ ਪੈਂਦਾ ਹੈ। ਠੀਕ ਹੈ ਜੀ। ਇੱਕ ਕਾਰੋਬਾਰੀ ਪੱਤਰਾਂ ਦਾ ਹੋਰ ਹੁੰਦਾ ਰੂਲ ਕਿ ਇੱਕ ਕਾਪੀ ਜਿਹਨੇ ਭੇਜਣੀ ਭੇਜਿਆ ਹੁੰਦਾ, ਉਹਨੇ ਆਪਣੇ ਕੋਲ ਵੀ ਰੱਖਣੀ ਹੁੰਦੀ ਹੈ। ਜਿਹਨੂੰ ਭੇਜਣਾ ਉਹਦੇ ਕੋਲ ਤਾਂ ਜਾਂਦੀ ਹੋਈ ਹੈ, ਤੇ ਆਪਣੇ ਕੋਲ ਵੀ ਕਾਪੀ ਰੱਖਣੀ ਜ਼ਰੂਰੀ ਹੁੰਦੀ ਹੈ। ਵਪਾਰਕ ਪੱਤਰ ਵਿੱਚ ਲੋੜੀਂਦੇ ਤੱਥ ਅਤੇ ਕਾਗਜ਼ ਪੱਤਰ ਪੂਰੇ ਹੋਣੇ ਚਾਹੀਦੇ ਨੇ। ਸਪਲਾਈ ਕਰਨ ਦੀਆਂ ਸ਼ਰਤਾਂ, ਪਹੁੰਚ, ਪੈਕਿੰਗ ਆਦਿ ਬਾਰੇ ਸਪਸ਼ਟ ਗੱਲ ਕੀਤੀ ਜਾਣੀ ਚਾਹੀਦੀ ਹੈ। ਤੇ ਨੰਬਰ ਚਾਰ ਹੈ, ਵਪਾਰਕ ਪੱਤਰ ਵਿੱਚ ਵੱਧ ਤੋਂ ਵੱਧ ਨਿਮਰਤਾ ਅਤੇ ਸ਼ਿਸ਼ਟਾਚਾਰੀ ਦਾ ਪ੍ਰਮਾਣ ਹੋਣਾ ਚਾਹੀਦਾ ਹੈ। ਕਾਰ ਵਿਹਾਰ ਦੇ ਪੱਤਰ ਵਿੱਚ ਕਿਸੇ ਕਿਸਮ ਦੀ ਦੇਰੀ ਨਹੀਂ ਹੋਣੀ ਚਾਹੀਦੀ। ਦੇਰ ਨਾਲ ਉੱਤਰ ਦਿੱਤੇ ਜਾਣ ਉੱਤੇ ਵਪਾਰਕ ਸ਼ਰਤਾਂ ਵਿੱਚ ਫਰਕ ਆ ਸਕਦਾ ਹੈ। ਨੰਬਰ ਪੰਜ ਹੈ, ਪੱਤਰ ਵਿੱਚ ਸ਼ਬਦ ਜੋੜਾਂ, ਵਿਸਰਾਮ ਚਿੰਨ੍ਹਾਂ ਅਤੇ ਪੈਰਾ ਵੰਡ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਠੀਕ ਹੈ ਜੀ। ਤੇ ਇੱਕ ਆਦਰਸ਼ ਕਾਰੋਬਾਰੀ ਪੱਤਰ ਦੇ ਨਿਮਨਲਿਖਤ ਅੰਗ ਹੁੰਦੇ ਨੇ, ਮਤਲਬ ਕੀ ਕੀ ਜ਼ਰੂਰੀ ਹੁੰਦਾ ਉਹਦੇ 'ਚ। ਪੱਤਰ ਵਿਹਾਰ ਕਰਨ ਵਾਲੇ ਵਿਅਕਤੀ, ਸੰਸਥਾ ਦਾ ਨਾਮ ਤੇ ਪਤਾ, ਟੈਲੀਫੋਨ, ਮੋਬਾਈਲ, ਈਮੇਲ ਨੰਬਰ। ਦੋ ਨੰਬਰ ਤੇ ਪੱਤਰ ਦਾ ਹਵਾਲਾ ਨੰਬਰ ਅਤੇ ਮਿਤੀ, ਜਿਸ ਨੂੰ ਪੱਤਰ ਲਿਖਣਾ ਹੈ ਉਸ ਦਾ ਨਾਮ ਤੇ ਪੂਰਾ ਪਤਾ, ਪੱਤਰ ਦਾ ਵਿਸ਼ਾ, ਸੰਬੋਧਨੀ ਸ਼ਬਦ, ਪੱਤਰ ਦਾ ਸੰਦੇਸ਼ ਅਤੇ ਵਿਸਤਾਰ। ਦਸਤਖਤ ਤੋਂ ਪਹਿਲਾਂ ਸ਼ਿਸ਼ਟਾਚਾਰੀ ਸ਼ਬਦ, ਜਿਵੇਂ ਆਪਾਂ ਆਪ ਦਾ ਹਿਤੂ ਲਿਖਦੇ ਆ, ਆਪ ਦਾ ਵਿਸ਼ਵਾਸ ਪਾਤਰ ਲਿਖਦੇ ਆ, ਇਹ ਸ਼ਿਸ਼ਟਾਚਾਰੀ ਸ਼ਬਦ ਨੇ। ਠੀਕ ਹੈ ਜੀ। ਤੇ ਫੇਰ ਆਪਣੇ ਕਰਨੇ ਹੁੰਦੇ ਨੇ ਦਸਤਖਤ। ਤੇ ਹੁਣ ਆਪਾਂ ਕਾਰੋਬਾਰੀ ਪੱਤਰ ਅੱਜ ਇੱਕ ਕੀਤਾ। ਜੇ ਬੈਂਕ ਤੋਂ ਤੁਸੀਂ ਸ਼ਾਖਾ ਤੋਂ ਕਰਜ਼ਾ ਲੈਣਾ ਤਾਂ ਉਹ ਕਿਵੇਂ ਲਿਖਣਾ, ਉਹ ਦੱਸਿਆ ਤੁਹਾਨੂੰ। ਤੇ ਇਸੇ ਤਰ੍ਹਾਂ ਅੱਗੇ ਜਿਹੜੇ ਹੋਰ ਤੁਹਾਡੇ ਸਿਲੇਬਸ ਦੇ ਵਿੱਚ ਹੈਗੇ ਨੇ ਪੱਤਰ ਸਤੰਬਰ ਤੱਕ ਦੇ, ਉਹ ਕਰਾਂਗੇ ਆਪਾਂ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਉਹਦੇ ਨਾਲ ਹੀ ਫਿਰ ਪਤਾ ਲੱਗਦਾ ਕਿ ਤੁਹਾਨੂੰ ਚੰਗਾ ਲੱਗਦਾ ਜਾਂ ਨਹੀਂ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਸਾਰਿਆਂ ਦਾ YouTube channel ਨਾਲ ਜੁੜਨ ਲਈ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।